ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ, ਧੰਨ ਧੰਨ ਬਾਬਾ ਨੋਧ ਸਿੰਘ ਸਾਹਿਬ ਜੀ, ਸਮੂਹ ਸ਼ਹੀਦ ਸਿੰਘ ਫੌਜਾਂ ਤੇ ਇਹਨਾਂ ਦੇ ਚਰਨਾਂ ਕਮਲਾਂ ਵਿੱਚ ਨਮਸਕਾਰ ਹੈ। ਆਦਿ ਨਿਰੰਜਣ ਸਤਿਗੁਰੂ ਧੰਨ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ, ਕਲਗੀਧਰ ਸੁਆਮੀ ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਮਹਾਰਾਜ, ਹਾਜ਼ਰ ਨਾਜ਼ਰ ਪ੍ਰਤੱਖ ਸਤਿਗੁਰੂ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ, ਸ੍ਰੀ ਦਸਮ ਗ੍ਰੰਥ ਜੀ ਮਹਾਰਾਜ, ਸ੍ਰੀ ਸਰਬਲੋਕ ਗ੍ਰੰਥ ਜੀ ਮਹਾਰਾਜ। ਸਤਿਗੁਰਾਂ ਦੀ ਪਾਵਨ ਪਵਿੱਤਰ ਧੁਰ ਕੀ ਇਲਾਹੀ ਬਾਣੀ ਨੂੰ ਸਦਾ ਨਮਸਕਾਰ ਹੈ, ਜਿਸ ਬਾਣੀ ਨੂੰ ਪੜ੍ਹ ਸੁਣ ਕੇ ਖਾਲਸਾ ਜੀ ਜੀਵ ਦਾ ਉਧਾਰ ਹੁੰਦਾ। ਮਹਾਰਾਜ ਨੇ ਸੱਚੇ ਪਾਤਸ਼ਾਹ ਦੀ ਕਿਰਪਾ ਸਦਕਾ ਅਕਾਲ ਪੁਰਖ ਨੇ ਇਹ ਸ੍ਰਿਸ਼ਟੀ ਉੱਤੇ ਪਰਉਪਕਾਰ ਕੀਤਾ ਹੈ। ਧੰਨ ਗੁਰੂ ਨਾਨਕ ਸਾਹਿਬ ਜੀ ਮਹਾਰਾਜ ਜੀਆਂ ਦਾ ਰੂਪ ਵਟਾ ਕੇ ਆਪ ਪਰਮੇਸ਼ਰ ਅਕਾਲ ਪੁਰਖ ਜੀ ਇਸ ਧਰਤੀ ਉੱਤੇ ਆਏ ਖਾਲਸਾ ਜੀ। ਜੋਤ ਰੂਪ ਹਰਿ ਆਪ ਗੁਰੂ ਨਾਨਕ ਕਹਾਇਓ, ਆਪ ਹਰੀ ਜੋਤ ਅਕਾਲ ਪੁਰਖ ਜੀਆਂ ਦੀ ਜੋਤ ਧੰਨ ਗੁਰੂ ਨਾਨਕ ਸਾਹਿਬ ਜੀ ਮਹਾਰਾਜ ਦਾ ਨਾਮ ਅਖਵਾ ਕੇ ਇਸ ਧਰਤੀ ਤੇ ਉਤਰੀ ਹੈ, ਜੋ ਅੱਜ ਵੀ ਸੁਸ਼ੋਭਿਤ ਹਨ। ਸਤਿਗੁਰਾਂ ਜੀਆਂ ਦਾ 11ਵਾਂ ਸਰੂਪ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ, ਜਿਹਦੇ ਵਿੱਚ ਸਤਿਗੁਰਾਂ ਦੀ ਪੂਰਨ ਜੋਤ ਹੈ ਖਾਲਸਾ ਜੀ। ਸੋ ਐਸੇ ਸਤਿਗੁਰੂ ਦੀਨ ਦੁਨੀ ਦੇ ਮਾਲਕ ਜੋ ਇਸ ਸ੍ਰਿਸ਼ਟੀ ਦਾ ਭਲਾ ਕਰਨ ਵਾਸਤੇ ਖਾਲਸਾ ਜੀ ਆਏ ਹੋਏ ਹਨ। ਪਾਵਨ ਪਵਿੱਤਰ ਬਾਣੀ ਰਚੀ ਹੈ, ਜਿਸ ਬਾਣੀ ਨੂੰ ਪੜ੍ਹ ਸੁਣ ਕੇ ਜੀਵ ਦਾ ਉਧਾਰ ਹੁੰਦਾ। ਜਿਸ ਬਾਣੀ ਨੂੰ ਪੜ੍ਹ ਕੇ ਖਾਲਸਾ ਜੀ ਕਲਾ ਕਲੇਸ਼ ਨਾਸ ਹੁੰਦੀ, ਵਿਘਨ ਵਿਨਾਸ਼ਣ ਦੂਰ ਹੁੰਦੇ, ਸੁੱਖ ਵਰਤ ਜਾਂਦਾ ਹੈ। ਐਸੀ ਪਾਵਨ ਪਵਿੱਤਰ ਧੁਰ ਕੀ ਬਾਣੀ ਹੈ। ਜਿਹੜਾ ਇਸ ਬਾਣੀ ਵਿੱਚ ਚਿੱਤ ਜੋੜਦਾ ਹੈ ਖਾਲਸਾ ਜੀ, ਉਹਦਾ ਚਿੱਤ ਪਰਮੇਸ਼ਰ ਨਾਲ ਜੁੜ ਜਾਂਦਾ ਹੈ, ਸੁਰਤ ਬਿਰਤ ਵਾਹਿਗੁਰੂ ਜੀ ਨਾਲ ਮਿਲ ਜਾਂਦੀ ਹੈ। ਖਾਲਸਾ ਜੀ, ਸ਼ਬਦ ਤੇ ਸੁਰਤ ਦਾ ਜਦੋਂ ਮੇਲ ਹੋ ਜਾਂਦਾ, ਫਿਰ ਪਰਮੇਸ਼ਰ ਜੀ ਨਜ਼ਰ ਆ ਜਾਂਦੇ। ਸੋ ਸਤਿਗੁਰ ਸੱਚੇ ਪਾਤਸ਼ਾਹ ਮਹਾਰਾਜ ਸਾਨੂੰ ਸਮਝਾਉਂਦੇ ਹਨ ਕਿ ਭਾਈ ਸਾਕਤ ਸੰਗ ਨਾ ਕਰੀਏ, ਚੰਗਿਆਂ ਦੀ ਸੰਗਤ ਕਰੀਏ, ਗੁਰਮੁਖਾਂ ਦੀ, ਗੁਰਸਿੱਖਾਂ ਦੀ ਸੰਗਤ ਕਰੀਏ। ਪਰ ਖਾਲਸਾ ਜੀ, ਅੱਜ ਜਿਹੜੀ ਹਵਾ ਚੱਲ ਰਹੀ ਹੈ, ਹਵਾ ਚੱਲ ਰਹੀ ਹੈ, ਉਹ ਸਾਕਤਾਂ ਦੇ ਸੰਗ ਦੀ ਚੱਲ ਰਹੀ ਹੈ। ਚੰਗੇ ਦੀ ਕੋਈ ਗੱਲ ਨਹੀਂ ਸੁਣਨਾ ਚਾਹੁੰਦਾ, ਮਾੜਿਆਂ ਦੇ ਕੋਲ ਹਰ ਕੋਈ ਬਹਿਣਾ ਚਾਹੁੰਦਾ। ਖਾਲਸਾ ਜੀ, ਇਹੋ ਜਿਹੀ ਹਨੇਰੀ ਵੀ ਸੰਸਾਰ ਉੱਤੇ ਚੱਲ ਪਈ ਹੈ ਕਿ ਲੋਕੀ ਮਾੜਿਆਂ ਨੂੰ ਚੰਗਾ ਕਹਿਣ ਲੱਗ ਪਏ ਤੇ ਜਿਹੜੇ ਚੰਗੇ ਹਨ ਉਹਨਾਂ ਨੂੰ ਖਾਲਸਾ ਜੀ ਮੰਦਾ ਬੋਲਣ ਲੱਗ ਪਏ। ਉਦਾਹਰਣ ਦੇਵਾਂ ਤੇ ਖਾਲਸਾ ਜੀ, ਮਹਾਰਾਜ ਸੱਚੇ ਪਾਤਸ਼ਾਹ ਨੇ ਰਾਵਣ ਨੂੰ ਮੂਰਖ ਆਖਿਆ ਹੈ ਤੇ ਰਾਮ ਜੀ ਜਿਹੜੇ ਨੇ ਉਹ ਸਮੇਂ ਦੇ ਅਵਤਾਰ ਹੋਏ ਹਨ, 14 ਕਲਾ ਸੰਪੂਰਨ ਵਿਸ਼ਨੂੰ ਜੀ ਦਾ ਅਵਤਾਰ ਹੋਏ ਹਨ ਰਾਮਚੰਦਰ ਜੀ। ਤੇ ਖਾਲਸਾ ਜੀ, ਇਹ ਸਾਰਾ ਸੰਸਾਰ ਜਿਹੜਾ ਜਦੋਂ ਵੇਖੋ ਦੁਸ਼ਹਿਰਾ ਆਉਣਾ ਹੈ, ਸਾਰਾ ਸਾਲ ਲੋਕ ਸੁੱਤੇ ਰਹਿੰਦੇ ਨੇ। ਜਦੋਂ ਦੁਸ਼ਹਿਰਾ ਆਉਣਾ ਉਸ ਵੇਲੇ ਲੋਕਾਂ ਨੇ ਕਹਿਣਾ, ਨਹੀਂ ਰਾਵਣ ਤੇ ਬਹੁਤ ਚੰਗਾ ਬੰਦਾ ਸੀ, ਰਾਵਣ ਨੇ ਵੇਖੋ ਸੀਤਾ ਨੂੰ ਹੱਥ ਨਹੀਂ ਲਾਇਆ, ਰਾਵਣ ਨੇ ਐ ਨਹੀਂ ਕੀਤਾ, ਰਾਵਣ ਨੇ ਜੋ ਨਹੀਂ ਕੀਤਾ, ਰਾਵਣ ਇੰਨਿਆਂ ਵੇਦਾਂ ਦਾ ਗਿਆਤਾ ਹੀ, ਆਹ ਹੀ ਉਹ ਹੀ। ਪਰ ਮਹਾਰਾਜ ਕਹਿੰਦੇ ਨੇ 1 ਲੱਖ ਪੂਤ 1.25 ਲੱਖ ਨਾਤੀ, ਤੈ ਰਾਵਣ ਕਰ ਦੀਆ ਨਾ ਬਾਤੀ। ਕੀ ਉਹਦੇ ਘਰ ਨਾ ਦੀਵਾ ਨਾ ਬੱਤੀ ਬਚੀ ਹੈ ਖਾਲਸਾ ਜੀ। 1 ਲੱਖ ਪੁੱਤਰ ਤੇ 1.25 ਲੱਖ ਨਾਤੀ ਸੀ ਉਹਦਾ। ਸੋ ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਨੇ ਕਿ ਭਾਈ ਉਹ ਮੂਰਖ ਸੀ, ਮੂਰਖ ਰਾਵਣ ਕਿਆ ਲੈ ਗਿਆ, ਕੀ ਲੈ ਗਿਆ ਇੱਥੋਂ ਮੂਰਖ ਰਾਵਣ? ਏਡਾ ਵੱਡਾ ਗਿਆਤਾ ਹੋਣ ਦੇ ਬਾਵਜੂਦ ਵੀ ਖਾਲਸਾ ਜੀ ਕੀ ਲੈ ਗਿਆ? ਬੇਫਜ਼ੂਲੀ ਉਹਦੀ ਜਿਹੜੀ ਲੜਾਈ ਉਹਨੇ ਸਹੇੜੀ ਸੀ, ਕਿੱਡੇ ਕਿੱਡੇ ਉਹਦੇ ਕੋਲੇ ਰਾਖਸ਼ ਸੀ, ਜਿਹੜੇ ਲੋਕ ਕਹਿੰਦੇ ਉਹ ਬੜਾ ਧਰਮਾਤਮਾ ਸੀ, ਕਿੰਨੇ ਵਾਰ ਉਹਨੇ ਹਮਲੇ ਕੀਤੇ, ਕਿੰਨਾ ਕੁਛ ਉਹ ਕਰਦਾ ਰਿਹਾ। ਖਾਲਸਾ ਜੀ, ਕੁੰਭਕਰਨ ਵਰਗੇ ਉਹਦੇ ਜਿਹੜੇ ਭਰਾ ਸਨ, ਏਡੇ ਏਡੇ ਵੱਡੇ ਪਰਮੇਸ਼ਰ ਵੱਲੋਂ ਉਹਨੇ ਵਰ ਲੈ ਕੇ ਖਾਲਸਾ ਜੀ ਏਡੇ ਏਡੇ ਵੱਡੇ ਰਾਖਸ਼ ਬਣੇ ਹੋਏ ਸੀ। ਉਹਨਾਂ ਨੂੰ ਲੋਕ ਸੰਤ ਕਹਿੰਦੇ ਨੇ, ਚੰਗਾ ਕਹਿੰਦੇ ਨੇ ਤੇ ਭਗਵਾਨ ਰਾਮਚੰਦਰ ਨੂੰ ਬੁਰਾ ਕਹਿੰਦੇ ਨੇ। ਜਿਹੜਾ ਖਾਲਸਾ ਜੀ ਲੋਕਾਂ ਵਿੱਚ ਨਾਮ ਦੀ ਪਰਿਭਾਸ਼ਾ ਦਰਸਾਉਂਦਾ ਰਿਹਾ, ਉਹ ਮਾੜਾ ਹੋ ਗਿਆ, ਤੇ ਜਿਹੜਾ ਬੇਫਜ਼ੂਲਾ ਲੜਨ ਵਾਸਤੇ ਆਇਆ, 10 ਸਿਰ ਲਏ ਸੀ, ਉਹ ਖਾਲਸਾ ਜੀ ਚੰਗਾ ਹੋ ਗਿਆ। ਇਹ ਲੋਕਾਂ ਦੀ ਬਿਰਤੀ ਹੈ। ਜਿਵੇਂ ਹੁਣ ਲੋਕੀ ਕੰਸ ਨੂੰ ਚੰਗਾ ਕਹਿ ਰਹੇ ਤੇ ਕ੍ਰਿਸ਼ਨ ਜੀ ਨੂੰ ਮਾੜਾ ਕਹਿ ਰਹੇ। ਤੁਸੀਂ ਵੇਖੇ ਹੋਣਗੇ ਕਈ ਬੰਦੇ ਖਾਲਸਾ ਜੀ ਕਹਿੰਦੇ ਨੇ ਕੰਸ ਜਿਹੜਾ ਉਹ ਭਗਵਾਨ ਸੀ, ਤੋ ਜੈ ਕੰਸ ਜੈ ਕੰਸ ਦਾ ਰੌਲਾ ਪਾਉਂਦੇ ਹੁੰਦੇ। ਖਾਲਸਾ ਜੀ, ਜਿਸ ਬੰਦੇ ਨੇ ਮਾਤਾ ਜੀ ਦੇ, ਮਾਤਾ ਦੇਵਕੀ ਦੇ ਖਾਲਸਾ ਜੀ ਉਹਨੇ 7 ਬੱਚੇ, 6 ਬੱਚੇ ਜਿਹੜੇ ਮਾਰੇ ਸਨ, ਤੇ ਜਿਹਨੇ ਇੰਨਾ ਖਾਲਸਾ ਜੀ ਪਾਪ ਕੀਤਾ, ਜ਼ੁਲਮ ਕਮਾਇਆ, ਇੰਨਾ ਕੁਛ ਕੀਤਾ, ਉਹਨੂੰ ਲੋਕ ਕਹਿੰਦੇ ਨੇ ਉਹ ਚੰਗਾ ਹੈ। ਤੇ ਜਿਹੜਾ ਕ੍ਰਿਸ਼ਨ ਭਗਵਾਨ ਖਾਲਸਾ ਜੀ ਜਿਹਨੇ ਲੋਕਾਂ ਨੂੰ ਤਾਰਨਾ ਵੀ ਕੀਤਾ, ਤੇ ਉਹਨੂੰ ਮਾੜਾ ਕਹਿੰਦੇ ਨੇ। ਅੱਗੇ ਆ ਜਾਵੋ, ਹੁਣ ਵੇਖੋ ਹਾਂ ਸੰਸਾਰ ਦੀ ਬਿਰਤੀ, ਹਿੰਦੂ ਲੋਕ ਜਾਂ ਹੋਰ ਮੁਸਲਮਾਨ ਲੋਕ ਜਿਹੜੇ ਨੇ, ਉਹ ਖਾਲਸਾ ਜੀ ਮਹਾਰਾਜ ਕਲਗੀਧਰ ਸਵਾਮੀ ਜੀ ਦੇ ਸਾਜੇ ਹੋਏ ਪੰਥ ਨੂੰ ਮਾੜਾ ਕਹਿੰਦੇ ਨੇ ਤੇ ਬਾਕੀ ਗੱਲਾਂ ਨੂੰ ਚੰਗਾ ਕਹਿੰਦੇ ਨੇ। ਅੱਜ ਜਦੋਂ ਛੋਟੇ ਸਾਹਿਬਜ਼ਾਦਿਆਂ ਦਾ ਸ਼ਹੀਦੀ ਦਿਹਾੜਾ ਆਉਣਾ, ਉਦੋਂ ਕੀ ਉਹਨਾਂ ਨੂੰ ਚੇਤੇ ਆਉਣਾ? ਸਾਰਾ ਸਾਲ ਖਾਲਸਾ ਜੀ ਉਹ ਨਰਾਦਰੀ ਕਰਦੇ ਫਿਰਦੇ ਬਾਣਿਆਂ ਵਾਲਿਆਂ ਦੀ। ਆ ਦਾਸ ਨੇ ਇੰਸਟਾਗ੍ਰਾਮ ਤੇ ਵੀਡੀਓ ਪਾਈ ਸੀ, ਜਿਹੜੇ ਲੋਕ ਕਹਿੰਦੇ ਨੇ ਹੇਮਕੁੰਟ ਸਾਹਿਬ ਸਾਡਾ ਹੈ ਕਿ ਨਹੀਂ, ਉਹਨਾਂ ਵਾਸਤੇ। ਉਹਦੇ ਵਿੱਚ ਕਈ ਕਮੈਂਟ ਕਰਦੇ ਪਏ ਆ ਜੀ, ਇਹ ਤੁਹਾਨੂੰ ਬਾਣੀ ਦਾ ਕੀ ਪਤਾ ਜੀ, ਇਹ ਨੀਲਾ ਬਾਣਾ ਤੇ ਮੁਸਲਮਾਨਾਂ ਦਾ ਬਾਣਾ ਸੀ। ਤੇ ਖਾਲਸਾ ਜੀ ਅਸੀਂ ਤਾਂ ਸਾਰੀ ਉਮਰ ਮੁਸਲਮਾਨਾਂ ਦਾ ਹਰਿਆ ਬਾਣਾ ਹੀ ਵੇਖਿਆ। ਸੋ ਇਹ ਖਾਲਸਾ ਜੀ ਸੰਸਾਰ ਦੀ ਬਿਰਤੀ ਹੈ। ਸੰਸਾਰ ਚੰਗੇ ਨੂੰ ਬੁਰਾ ਕਹਿੰਦਾ ਹੈ ਤੇ ਬੁਰੇ ਨੂੰ ਚੰਗਾ। ਸੋ ਮਹਾਰਾਜ ਸਾਨੂੰ ਇਹੀ ਸਮਝਾਉਂਦੇ ਹਨ ਕਿ ਭਾਈ ਆਪਣਾ ਕਰਮ ਕਰੋ, ਨਾਮ ਜਪੋ, ਅਭਿਆਸ ਕਰੋ, ਸਤਿਗੁਰੂ ਜੀ ਮਹਾਰਾਜ ਤੁਹਾਨੂੰ ਖੁਸ਼ੀ ਜ਼ਰੂਰ ਬਖਸ਼ਣਗੇ, ਖੁਸ਼ੀਆਂ ਬਖਸ਼ਣਗੇ। ਪਰ ਜੇ ਵਾਹਿਗੁਰੂ ਜੀ ਦਾ ਨਾਮ ਵਿਸਾਰ ਦਿੰਦੇ ਹਾਂ, ਸਾਕਤ ਦਾ ਸੰਗ ਕਰਦੇ ਹਾਂ, ਆਪਾਂ ਖਾਲਸਾ ਜੀ ਉਹਨਾਂ ਦਾ ਸੰਗ ਕਰਦੇ ਹਾਂ ਜਿਹੜੇ ਕਹਿੰਦੇ ਗੁਰੂ ਘਰ ਨਾ ਜਾਓ, ਬਾਣੀ ਪੜ੍ਹਨ ਦੀ ਕੀ ਲੋੜ ਹੈ, ਵਾਹਿਗੁਰੂ ਵਾਹਿਗੁਰੂ ਕਰਨ ਦੀ ਕੀ ਲੋੜ ਹੈ, ਇੱਦਾਂ ਇਹ ਸਾਰੀਆਂ ਚੀਜ਼ਾਂ, ਅੰਮ੍ਰਿਤ ਛਕਣ ਦੀ ਕੀ ਲੋੜ ਹੈ, ਮਨ ਸਾਫ਼ ਹੋਣਾ ਚਾਹੀਦਾ। ਇਹੋ ਜਿਹੇ ਸਾਕਤਾਂ ਦਾ ਆਪਾਂ ਸੰਗ ਕਰਦੇ ਹਾਂ ਤੇ ਤਾਂ ਕਰਕੇ ਅਸੀਂ ਦੁੱਖਾਂ ਵਿੱਚ ਹਾਂ। ਤੇ ਮਹਾਰਾਜ ਕਹਿੰਦੇ ਨੇ ਮੇਰੇ ਮਨ ਨਾਮ ਬਿਨਾਂ ਜੋ ਦੂਜੈ ਲਾਗੇ ਤੇ ਸਾਕਤ ਨਰ ਜਮ ਘੁਟੀਐ। ਜਿਹੜੇ ਵਾਹਿਗੁਰੂ ਜੀ ਦੇ ਨਾਮ ਨੂੰ ਛੱਡ ਕੇ, ਪਰਮੇਸ਼ਰ ਦੇ ਨਾਮ ਨੂੰ ਭੁਲਾ ਕੇ ਜਿਹੜੇ ਮਨੁੱਖ ਦੂਜੇ ਪਾਸੇ ਰੁੱਝਦੇ ਹਨ, ਲੱਗਦੇ ਹਨ, ਦੂਜਾ ਪਾਸਾ ਕੀ ਖਾਲਸਾ ਜੀ? ਜਿਹੜਾ ਹੋਰਾਂ ਨੂੰ ਸੇਵਣਾ, ਐਵੇਂ ਗੁੱਗੇ ਦੀਆਂ ਸੇਵੀਆਂ ਬਣਾ ਲੈਣੀਆਂ ਖਾਲਸਾ ਜੀ, ਇਹੋ ਜਿਹੀਆਂ ਮੜ੍ਹੀਆਂ ਮਸਾਣਾਂ ਨੂੰ ਪੂਜੀ ਜਾਣਾ, ਇਹ ਦੂਜਾ ਭਾਉ ਹੈ ਪਰਮੇਸ਼ਰ ਨੂੰ ਛੱਡ ਕੇ। ਕਹਿੰਦੇ ਤੇ ਸਾਕਤ ਨਰ ਜਮ ਕੁੱਟੀਏ, ਜਮ ਫਿਰ ਉਹਨਾਂ ਨੂੰ ਫੜ ਲੈਂਦੇ ਆ ਤੇ ਕੁੱਟਦੇ ਨੇ ਖਾਲਸਾ ਜੀ, ਮਾਰਦੇ ਹਨ। ਤੇ ਮਹਾਰਾਜ ਕਹਿੰਦੇ ਤੇ ਸਾਕਤ ਚੋਰ ਜਿਨ੍ਹਾਂ ਨਾਮ ਵਿਸਾਰਿਆ, ਉਹ ਸਾਕਤ ਨੇ ਰੱਬ ਤੋਂ ਟੁੱਟੇ ਹੋਏ ਚੋਰ ਨੇ ਜਿਨ੍ਹਾਂ ਨੇ ਵਾਹਿਗੁਰੂ ਜੀ ਦੇ ਨਾਮ ਨੂੰ ਵਿਸਾਰ ਦਿੱਤਾ। ਮਨ ਤਿਨ ਕੈ ਨਿਕਟ ਨਾ ਭਿੱਟੀਐ। ਤੇ ਮਹਾਰਾਜ ਕਹਿੰਦੇ ਉਹ ਮਨਾ ਮੇਰਿਆ, ਇਹੋ ਜਿਹਿਆਂ ਬੰਦਿਆਂ ਦੇ ਕੋਲ ਵੀ ਨਾ ਖਲੋਈਂ, ਇਹੋ ਜਿਹੇ ਬੰਦਿਆਂ ਦਾ ਸੰਗ ਨਾ ਕਰੀਂ, ਤੈਨੂੰ ਡੋਬ ਕੇ ਰੱਖ ਦੇਣਗੇ। ਤੇ ਮਹਾਰਾਜ ਕਹਿੰਦੇ ਬਸ ਨਾਮ ਜਪ ਮੇਰੇ ਮਨ, ਜਪ ਹਰ ਹਰ, ਹਰ ਮਨ ਜਪੀਐ, ਵਾਹਿਗੁਰੂ ਜੀ ਦਾ ਨਾਮ ਜਪੀਏ, ਜਪਣਾ ਚਾਹੀਦਾ, ਜਪਣ ਯੋਗ ਹੈ। ਸਤਿਗੁਰ ਕੀ ਸ਼ਰਣਾਈ ਭਜ ਪਾਓ ਮੇਰੇ ਮਨਾ, ਗੁਰ ਸਤਿਗੁਰ ਪੀਛੈ ਛੁੱਟੀਐ। ਗੁਰੂ ਮਹਾਰਾਜ ਦੀ ਚਰਨੀ ਪੈ ਜਾਓ ਭੱਜ ਕੇ, ਕਿਉਂਕਿ ਗੁਰੂ ਮਹਾਰਾਜ ਦੇ ਪਿੱਛੇ ਚੱਲਣ ਕਰਕੇ ਹੀ ਇਹ ਵਿਕਾਰਾਂ ਤੋਂ, ਇਹ ਮਾਇਆ ਦੇ ਬੰਧਨਾਂ ਤੋਂ, ਇਹ ਕਲਯੁਗ ਤੋਂ ਛੁੱਟੀਦਾ ਹੈ, ਬਚੀਦਾ ਹੈ। ਨਹੀਂ ਤੇ ਮਹਾਰਾਜ ਕਹਿੰਦੇ ਕੋਈ ਬਚਾਅ ਨਹੀਂ ਹੈ ਕਿਸੇ ਪ੍ਰਕਾਰ ਵੀ। ਗੁਰੂ ਮਹਾਰਾਜ ਰੱਖਣ ਵਾਲੇ ਹਨ, ਗੁਰੂ ਤੋਂ ਬਿਨਾਂ ਖਾਲਸਾ ਜੀ ਕੋਈ ਰੱਖਣ ਵਾਲਾ ਨਹੀਂ। ਸੋ ਆਪਣੇ ਸਤਿਗੁਰਾਂ ਦਾ ਹੀ ਭਾਈ ਧਿਆਨ ਧਾਰੀਏ, ਉਹਨਾਂ ਦਾ ਹੀ ਨਾਮ ਜਪੀਏ, ਫੇਰ ਹੀ ਖਾਲਸਾ ਜੀ ਆਪਾਂ ਬਚ ਸਕਦੇ ਹਾਂ। ਗੁਰੂ ਕਾ ਉਪਦੇਸ਼ ਮੰਨੀਏ, ਗੁਰੂ ਕਾ ਹੁਕਮ ਮੰਨੀਏ, ਗੁਰੂ ਕਾ ਬਚਨ ਕਮਾਈਏ, ਕਿਉਂਕਿ ਖਾਲਸਾ ਜੀ ਗੁਰ ਕਾ ਬਚਨ ਸਦਾ ਅਬਿਨਾਸੀ, ਗੁਰ ਕੈ ਬਚਨ ਕਟੀ ਜਮ ਫਾਸੀ। ਜਿਹੜਾ ਗੁਰੂ ਕਾ ਬਚਨ ਹੈ, ਗੁਰੂ ਕਾ ਦਿੱਤਾ ਹੋਇਆ ਉਪਦੇਸ਼ ਹੈ, ਉਹ ਆਤਮਿਕ ਜੀਵਨ ਨੂੰ ਉੱਚਿਆਂ ਕਰਨ ਵਾਲਾ ਹੈ। ਤੇ ਖਾਲਸਾ ਜੀ ਕਦੇ ਵੀ ਪੁਰਾਣਾ ਨਹੀਂ ਹੁੰਦਾ, ਸੁੱਖ ਦੇਣ ਵਾਲਾ ਗੁਰੂ ਕਾ ਬਚਨ ਹੈ। ਜਿਹੜਾ ਬਚਨ ਕਮਾਉਂਦਾ ਹੈ ਉਹਨੂੰ ਖਾਲਸਾ ਜੀ ਸੁੱਖ ਦੀ ਪ੍ਰਾਪਤੀ ਹੁੰਦੀ ਹੈ। ਗੁਰ ਕੈ ਬਚਨ ਕਟੀ ਜਮ ਫਾਸੀ, ਜਿਹੜਾ ਗੁਰੂ ਕੇ ਬਚਨਾਂ ਤੇ ਪਹਿਰਾ ਦਿੰਦਾ ਹੈ ਖਾਲਸਾ ਜੀ, ਉਹਦੇ ਹਿਰਦੇ ਵਿੱਚੋਂ ਜਿਹੜੀ ਜਮਾਂ ਦੀ ਫਾਂਸੀ ਹੈ, ਫਾਹੀ ਹੈ, ਉਹ ਕੱਟੀ ਜਾਂਦੀ ਹੈ। ਗੁਰ ਕਾ ਬਚਨ ਜੀਅ ਕੈ ਸੰਗ, ਜਿਹੜਾ ਗੁਰੂ ਕਾ ਉਪਦੇਸ਼ ਹੈ, ਗੁਰੂ ਕਾ ਨਾਮ ਹੈ, ਉਹ ਖਾਲਸਾ ਜੀ ਜੀਵ ਦੇ ਨਾਲ ਨਿਭਣ ਵਾਲਾ ਹੈ। ਚਾਹੇ ਲੋਕ ਵਿੱਚ ਹੋਵੇ, ਚਾਹੇ ਪਰਲੋਕ ਵਿੱਚ ਉਹ ਜਿੰਦ ਚਲੀ ਜਾਵੇ, ਉਹਦੇ ਨਾਲ ਨਿਭਦਾ ਹੈ। ਗੁਰ ਕੈ ਬਚਨ ਰਚੈ ਰਾਮ ਕੈ ਰੰਗ, ਗੁਰੂ ਦੇ ਕਿਰਪਾ ਨਾਲ, ਗੁਰੂ ਦੇ ਬਚਨ ਮੰਨਣ ਨਾਲ ਹੀ ਖਾਲਸਾ ਜੀ ਸਾਡਾ ਮਨ ਜਿਹੜਾ ਹੈ ਉਹ ਵਾਹਿਗੁਰੂ ਜੀ ਦੇ ਵਿੱਚ ਰੰਗਿਆ ਜਾਵੇਗਾ, ਨਾਮ ਵਿੱਚ ਰੰਗਿਆ ਜਾਵੇਗਾ, ਉਵੇਂ ਨਹੀਂ। ਤੇ ਮਹਾਰਾਜ ਕਹਿੰਦੇ ਜੋ ਗੁਰ ਦੀਆ ਸੋ ਮਨ ਕੈ ਕਾਮ, ਜਿਹੜਾ ਬਚਨ ਗੁਰੂ ਨੇ ਤੈਨੂੰ ਦਿੱਤਾ ਹੈ ਭਾਈ ਗੁਰਮੁਖਾ, ਜੋ ਗੁਰੂ ਨੇ ਬਚਨ ਕਰ ਦਿੱਤਾ, ਅੰਮ੍ਰਿਤ ਵੇਲੇ ਉੱਠ, ਕੇਸਾ ਧਾਰੀ ਹੋ, ਅੰਮ੍ਰਿਤ ਧਾਰੀ ਹੋ, ਨਾਮ ਜਪ, ਅੰਮ੍ਰਿਤ ਵੇਲਾ ਸਾਂਭ, ਸੇਵਾ ਸਿਮਰਨ ਕਰ, ਕਿਰਤ ਵਿਰਤ ਕਰ, ਭਲਾ ਕਰ। ਜਿਹੜੇ ਕੰਮ ਤੈਨੂੰ ਗੁਰੂ ਨੇ ਦੱਸੇ ਹਨ ਤੇਰੇ ਮਨ ਦੇ ਕੰਮ ਆਉਣ ਵਾਲੇ ਨੇ। ਸੰਤ ਕਾ ਕੀਆ ਸਤ ਕਰ ਮਾਨ, ਜੋ ਗੁਰੂ ਨੇ ਕਹਿ ਦਿੱਤਾ, ਜੋ ਗੁਰੂ ਨੇ ਕਰ ਦਿੱਤਾ, ਉਹਨੂੰ ਸੱਤ ਕਰਕੇ ਮੰਨੀਏ। ਪਰ ਖਾਲਸਾ ਜੀ ਅਫਸੋਸ ਵਾਲੀ ਗੱਲ ਹੈ, ਅਸੀਂ ਗੁਰੂ ਮਹਾਰਾਜ ਦੇ ਕੀਤੇ ਹੋਏ ਕੌਤਕਾਂ ਤੇ ਵੀ ਤਰਕ ਕਰਦੇ ਹਾਂ। ਜਿਵੇਂ ਕਈ ਕਹਿੰਦੇ ਬਾਬਾ ਦੀਪ ਸਿੰਘ ਸਾਹਿਬ ਦੀ ਧੌਣ ਕਦੋਂ ਲੱਥੀ ਹੈ, ਸੀਸ ਕਦੋਂ ਲੱਥਿਆ ਹੈ, ਇਹ ਤੇ ਗੱਪ ਹੈ। ਇੱਦਾਂ ਦੇ ਜਿਹੜੇ ਖਾਲਸਾ ਜੀ ਮਾੜੀ ਮੱਤ ਵਾਲੇ ਲੋਕ, ਜਿਨ੍ਹਾਂ ਨੂੰ ਕੋਈ ਸੋਝੀ ਨਹੀਂ ਕਿਸੇ ਪ੍ਰਕਾਰ ਦੀ, ਉਹ ਇਹੋ ਜਿਹੀਆਂ ਗੱਲਾਂ ਕਰਦੇ ਨੇ।
ਪਰ ਜਿਹੜੇ ਗੁਰੂ ਕੇ ਪਿਆਰੇ ਹਨ, ਫਿਰ ਖਾਲਸਾ ਜੀ ਉਹ ਗੁਰੂ ਤੇ ਭਰੋਸਾ ਰੱਖਦੇ। ਗੁਰ ਕਾ ਬਚਨ ਅਟਲ ਅਛੇਦ। ਜਿਹੜਾ ਗੁਰੂ ਕਾ ਉਪਦੇਸ਼ ਕਮਾਉਣ ਵਾਲਾ ਗੁਰਮੁਖ ਹੈ ਨਾ ਖਾਲਸਾ ਜੀ, ਉਹ ਗੁਰੂ ਮਹਾਰਾਜ ਦੇ ਬਚਨਾਂ ਤੇ ਪਹਿਰਾ ਦਿੰਦਾ, ਕਿਉਂਕਿ ਗੁਰੂ ਕਾ ਜਿਹੜਾ ਬਚਨ ਹੈ ਉਹ ਕਦੇ ਨਾ ਤੇ ਨਾਸ ਹੁੰਦਾ ਨਾ ਟਲਣ ਵਾਲਾ ਹੈ। ਗੁਰ ਕੈ ਬਚਨ ਕਟੇ ਭ੍ਰਮ ਭੇਦ। ਗੁਰੂ ਕਾ ਬਚਨ ਕਮਾਉਣ ਵਾਲਾ ਗੁਰਮੁਖ ਜਿਹੜਾ, ਉਹਦੇ ਹਿਰਦੇ ਵਿੱਚੋਂ ਖਾਲਸਾ ਜੀ ਭਰਮ ਦੂਰ ਹੋ ਜਾਂਦੇ ਨੇ, ਭੇਦ ਦੂਰ ਹੋ ਜਾਂਦੇ, ਵਿਤਕਰੇ ਪਰੇ ਹੋ ਜਾਂਦੇ। ਸੋ ਇਸ ਕਰਕੇ ਗੁਰ ਕਾ ਬਚਨ ਕਤਹੁ ਨਾ ਜਾਏ। ਜਿਹੜਾ ਗੁਰੂ ਕਾ ਬਚਨ ਹੈ, ਵਾਕ ਹੈ, ਉਹ ਖਾਲਸਾ ਜੀ ਕਦੇ ਵੀ ਵਿਅਰਥ ਨਹੀਂ ਜਾਂਦਾ। ਗੁਰ ਕੈ ਬਚਨ ਹਰ ਕੇ ਗੁਣ ਗਾਏ। ਜਿਹੜਾ ਗੁਰੂ ਕੇ ਉਪਦੇਸ਼ ਮੰਨ ਕੇ ਵਾਹਿਗੁਰੂ ਵਾਹਿਗੁਰੂ ਗਾਉਂਦਾ ਹੈ ਖਾਲਸਾ ਜੀ, ਉਹਨੂੰ ਬਰਕਤ ਪ੍ਰਾਪਤ ਹੁੰਦੀ ਹੈ, ਸੁੱਖ ਪ੍ਰਾਪਤ ਹੁੰਦਾ। ਕਿਉਂਕਿ ਗੁਰੂ ਖਾਲਸਾ ਜੀ ਨਰਕ ਵਿੱਚ ਆਪਣੇ ਸਿੱਖ ਨੂੰ ਨਹੀਂ ਜਾਣ ਦਿੰਦਾ। ਗੁਰ ਕੈ ਬਚਨ ਨਰਕ ਨਾ ਪਵੈ। ਜਿਹੜਾ ਗੁਰੂ ਕੇ ਉਪਦੇਸ਼ ਦੀ ਖਾਲਸਾ ਜੀ ਕਦਰ ਕਰਦਾ ਹੈ, ਗੁਰੂ ਕੇ ਉਪਦੇਸ਼ ਤੇ ਪਹਿਰਾ ਦਿੰਦਾ ਹੈ, ਉਹ ਮਨੁੱਖ ਕਦੇ ਵੀ ਨਰਕ ਵਿੱਚ ਨਹੀਂ ਪੈਂਦਾ। ਗੁਰ ਕੈ ਬਚਨ ਰਸਨਾ ਅੰਮ੍ਰਿਤ ਰਵੈ। ਉਹ ਗੁਰੂ ਕਾ ਬਚਨ ਕਮਾਉਣ ਵਾਲਾ ਗੁਰਮੁਖ ਜਿਹੜਾ ਹੈ, ਉਹਦੀ ਜੀਭਾ ਜਿਹੜੀ ਹੈ ਆਤਮਿਕ ਸੁੱਖ ਦੇਣ ਵਾਲੀ ਬਣ ਜਾਂਦੀ ਹੈ ਤੇ ਖਾਲਸਾ ਜੀ ਉਹ ਫਿਰ ਆਤਮਿਕ ਜਿਹੜਾ ਆਨੰਦ ਹੈ ਉਹਦਾ ਰਸ ਮਾਣਦਾ। ਸੋ ਮਹਾਰਾਜ ਸਾਨੂੰ ਸਮਝਾਉਂਦੇ ਹਨ, ਜਿਸ ਜਨ ਹੋਏ ਆਪ ਕਿਰਪਾਲ, ਨਾਨਕ ਸਤਿਗੁਰ ਸਦਾ ਦਿਆਲ। ਪਰ ਇਹ ਸਾਰਾ ਕੁਝ ਖਾਲਸਾ ਜੀ ਸਿੱਖ ਉਦੋਂ ਕਰਦਾ ਜਦੋਂ ਗੁਰੂ ਦਿਆਲ ਹੋ ਜਾਂਦਾ, ਕਿਰਪਾਲ ਹੋ ਜਾਂਦਾ, ਦਇਆ ਦੇ ਘਰ ਵਿੱਚ ਆ ਜਾਂਦਾ। ਸੋ ਇਸ ਕਰਕੇ ਮਹਾਰਾਜ ਸੱਚੇ ਪਾਤਸ਼ਾਹ ਦਾ ਜਿਹੜਾ ਉਪਦੇਸ਼ ਹੈ ਖਾਲਸਾ ਜੀ, ਜੋ ਕਮਾਉਂਦਾ ਹੈ ਉਹ ਆਪਣੇ ਮਨੁੱਖ ਜਿਹੜੀ ਮਨੁੱਖਾ ਦੇਹੀ ਵਾਲੀ ਬਾਜੀ ਹੈ ਇਹਨੂੰ ਜਿੱਤ ਕੇ ਜਾਂਦਾ ਕਿ ਗੁਰ ਕਾ ਬਚਨ ਪ੍ਰਗਟ ਸੰਸਾਰ, ਗੁਰ ਕੈ ਬਚਨ ਨਾ ਆਵੈ ਹਾਰ। ਜਿਹੜਾ ਗੁਰੂ ਕਾ ਬਚਨ ਕਮਾਉਂਦਾ ਹੈ ਉਹ ਖਾਲਸਾ ਜੀ ਫਿਰ ਹਾਰ ਕੇ ਨਹੀਂ ਜਾਂਦਾ ਸੰਸਾਰ ਵਿੱਚੋਂ, ਉਹ ਇਹ ਆਤਮਿਕ ਆਨੰਦ ਵਾਲੀ ਜਿਹੜੀ ਬਾਜੀ ਹੈ, ਸੰਸਾਰ ਦੀ ਬਾਜੀ, ਇਹਨੂੰ ਜਿੱਤ ਕੇ ਜਾਂਦਾ। ਮਹਾਰਾਜ ਕਿਰਪਾ ਕਰਨ, ਸੱਚੇ ਪਾਤਸ਼ਾਹ ਦਇਆ ਕਰਨ, ਸਾਨੂੰ ਸੁਮੱਤ ਆ ਜਾਵੇ। ਆਓ ਖਾਲਸਾ ਜੀ ਅੱਜ ਦੀ ਹੱਡਬੀਤੀ ਸਰਵਣ ਕਰੀਏ। ਧੰਨ ਗੁਰੂ ਗਰੀਬ ਨਵਾਜ ਅੰਤਰਜਾਮੀ ਸਤਿਗੁਰੂ, ਧੰਨ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ, ਬਾਬਾ ਜੀ ਬਾਬਾ ਦੀਪ ਸਿੰਘ ਸਾਹਿਬ, ਬਾਬਾ ਜੀ ਬਾਬਾ ਨੋਧ ਸਿੰਘ ਸਾਹਿਬ, ਮਹਾਂਪੁਰਸ਼ਾਂ ਦੀ ਕਿਰਪਾ ਸਦਕਾ ਜੋ ਮਹਾਂਪੁਰਖਾਂ ਦੇ ਦਰਾਂ ਤੇ ਖਾਲਸਾ ਜੀ ਸੰਗਤ ਢੁੱਕਦੀ ਹੈ, ਜੋ ਉਹਨਾਂ ਨਾਲ ਹੁੰਦਾ ਹੈ, ਜਿਵੇਂ ਕਲਾ ਵਰਤਦੀ ਹੈ, ਜੋ ਮਹਾਰਾਜ ਉਹਨਾਂ ਨੂੰ ਖੁਸ਼ੀਆਂ ਬਖਸ਼ਦੇ, ਉਹਨਾਂ ਦੇ ਦੁੱਖ ਨਾਸ ਦੂਰ ਕਰਦੇ, ਜਾਂ ਉਹਨਾਂ ਨਾਲ ਜੋ ਵੀ ਖਾਲਸਾ ਜੀ ਹੁੰਦਾ ਉਹ ਫਿਰ ਦਾਸ ਨੂੰ ਦੱਸ ਦਿੰਦੇ ਨੇ। ਮਹਾਰਾਜ ਦੀ ਕਿਰਪਾ ਨਾਲ ਆਪ ਜੀ ਨਾਲ ਸਾਂਝੀਆਂ ਕਰਦੇ ਹਾਂ ਤਾਂ ਕਿ ਗੁਰੂ ਨਾਨਕ ਸਾਹਿਬ ਦੇ ਘਰ ਦੀ ਮਹਿਮਾ ਤੁਛ ਮਾਤਰ ਹੀ ਕਰ ਸਕੀਏ। ਮਹਾਰਾਜ ਦੇ ਘਰ ਦੀ ਕੋਈ ਮਹਿਮਾ ਕਹਿ ਨਹੀਂ ਸਕਦਾ, ਕੋਈ ਕਰ ਨਹੀਂ ਸਕਦਾ, ਗੁਰੂ ਸਾਹਿਬ ਦੀ ਵਡਿਆਈ ਕੋਈ ਕਰ ਨਹੀਂ ਸਕਦਾ ਖਾਲਸਾ ਜੀ। ਪਰ ਜਿੰਨਾ ਕੁ ਮਹਾਰਾਜ ਨੇ ਆਪਾਂ ਨੂੰ ਉਦਮ ਬਖਸ਼ਿਆ, ਜਿੰਨੀ ਕੁ ਮਹਾਰਾਜ ਨੇ ਸੁਮੱਤ ਬਖਸ਼ੀ ਹੈ, ਜਿੰਨਾ ਸਤਿਗੁਰ ਸੱਚੇ ਪਾਤਸ਼ਾਹ ਨੇ ਖਾਲਸਾ ਜੀ ਉਦਮ ਭਾਵ ਬਲ ਬਖਸ਼ਿਆ, ਉਸ ਹਿਸਾਬ ਨਾਲ ਆਪਾਂ ਮਹਾਰਾਜ ਦੇ ਗੁਣ ਗਾਈਏ ਤਾਂ ਜੋ ਸਾਨੂੰ ਵੀ ਸਤਿਗੁਰੂ ਮਹਾਰਾਜ ਬਖਸ਼ ਲੈਣ। ਕਿਉਂਕਿ ਖਾਲਸਾ ਜੀ ਇਹ ਸੰਸਾਰ ਜਿਹੜਾ ਹੈ ਇਹਦੇ ਵਿੱਚ ਲੋਕੀ ਬਹੁਤ ਪਾਠ ਕਰਦੇ, ਪਰ ਖਾਲਸਾ ਜੀ, ਗੁਰੂ ਮਹਾਰਾਜ ਤੇ ਸ਼ਰਧਾ ਕਿਸੇ ਕਿਸੇ ਦੀ ਬਣਦੀ ਹੈ। ਜਿਵੇਂ ਕਲਗੀਧਰ ਜੀ ਮਹਾਰਾਜ ਵੀ ਕਹਿੰਦੇ, ਬੇਅੰਤ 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 ਕੋ ਕਰੰਤ ਪਾਠ ਪੇਖੀਐ, ਕਿ ਮੈਂ ਬਹੁਤ ਲੋਕਾਂ ਨੂੰ ਬਾਣੀ ਪੜ੍ਹਦਿਆਂ, ਵੇਦ ਉਚਾਰਦਿਆਂ, ਸਿਮਰਤੀਆਂ ਪੜ੍ਹਦਿਆਂ ਵੇਖਿਆ, ਪਰ ਹਿਰਦੇ ਵਿੱਚੋਂ ਖਾਲੀ ਹਨ। ਸੋ ਇਸ ਕਰਕੇ ਖਾਲਸਾ ਜੀ, ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਉਹ ਵਾਹਿਗੁਰੂ ਦਾ ਜਸ ਨਹੀਂ ਕੀਤਾ ਜਾ ਸਕਦਾ। ਆਪਾਂ ਤੇ ਤੁੱਛ ਮਾਤਰ ਬੁੱਧੀ ਅਨੁਸਾਰ ਜੋ ਬੋਲਦੇ ਹਾਂ ਖਾਲਸਾ ਜੀ, ਮਹਾਰਾਜ ਬੁਲਾਉਂਦੇ ਆ ਤੇ ਤਾਂ, ਨਹੀਂ ਤੇ ਕਬੀਰ ਸਾਹਿਬ ਜੀ ਕਹਿੰਦੇ, ਕਬੀਰ ਸਾਤ ਸਮੁੰਦਾ ਮਸ ਕਰੋ, ਕਲਮ ਕਰੋ ਬਨਰਾਏ, ਬਸੁਧਾ ਕਾਗਦ ਜਿਉ ਕਰੂੰ, ਹਰ ਜਸ ਲਿਖਣ ਨਾ ਜਾਏ। ਸਾਰੇ ਸਮੁੰਦਰ ਨੂੰ ਮੈਂ ਸਿਆਹੀ ਬਣਾ ਲਵਾਂ, ਸਾਰੀ ਬਨਸਪਤੀ ਨੂੰ ਕਲਮ ਬਣਾ ਲਵਾਂ, ਤੇ ਕਹਿੰਦੇ ਮਹਾਰਾਜ ਕਹਿੰਦੇ ਸਾਰਾ ਕਾਗਜ਼ ਇਕੱਠਾ ਕਰ ਲਵਾਂ, ਧਰਤੀ ਨੂੰ ਬਣਾ ਲਵਾਂ, ਤੇ ਫਿਰ ਵੀ ਵਾਹਿਗੁਰੂ ਜੀ ਦਾ ਜਿਹੜਾ ਜਸ ਹੈ, ਏਡੀ ਏਡੀ ਤਗੜੀ ਖਾਲਸਾ ਜੀ ਪੇਪਰ ਉੱਤੇ ਐਡੀ ਵੱਡੀ ਬਣਾਈ ਹੋਈ ਸਿਆਹੀ ਦੇ ਨਾਲ, ਇੰਨੀਆਂ ਕਲਮਾਂ ਦੇ ਨਾਲ ਲਿਖੀ ਨਹੀਂ ਜਾ ਸਕਦੀ। ਸੋ ਮਹਾਰਾਜ ਦੇ ਗੁਣ ਗਾਉਣੇ। ਸੋ ਖਾਲਸਾ ਜੀ, ਇਹ ਤੇ ਭਾਈ ਮਹਾਰਾਜ ਦੀ ਜਿੰਨੀ ਵਡਿਆਈ ਇਹ ਰਸਨਾ ਨਾਲ ਕਰੀਏ ਤੇ ਇਹ ਰਸਨਾ ਨੂੰ ਲਾਭ ਹੈ, ਇਹ ਦੇਹੀ ਨੂੰ ਲਾਭ ਹੈ। ਤੇ ਨਹੀਂ ਤੇ ਮਹਾਰਾਜ ਕਹਿੰਦੇ ਨੇ, ਕਥਨਾ ਕਥੀ ਨਾ ਆਵੈ ਤੋਟ, ਜਪਜੀ ਸਾਹਿਬ ਵਿੱਚ ਬਚਨ ਕਰਦੇ ਨਾ ਪਾਤਸ਼ਾਹ, ਕਥਨਾ ਕਥੀ ਨਾ ਆਵੈ ਤੋਟ, ਕਥ ਕਥ ਕਥੀ ਕੋਟੀ ਕੋਟ ਕੋਟ। ਕਰੋੜਾਂ ਹੀ ਖਾਲਸਾ ਜੀ ਵਾਹਿਗੁਰੂ ਦੀ ਮਹਿਮਾ ਨੂੰ ਕਥਨ ਕਰਨਾ ਚਾਹੁੰਦੇ ਆ, ਪਰ ਖਾਲਸਾ ਜੀ ਨਹੀਂ ਕੀਤੀ ਜਾ ਸਕਦੀ ਉਹਦੀ ਮਹਿਮਾ, ਕਿਉਂਕਿ ਉਹ ਵੱਡਿਆਂ ਤੋਂ ਵੱਡਾ ਹੈ। ਖਾਲਸਾ ਜੀ, ਉਹ ਦਾਤਿਆਂ ਦਾ ਦਾਤਾ, ਪਾਤਸ਼ਾਹਾਂ ਦਾ ਪਾਤਸ਼ਾਹ, ਉਹ ਮਹਾਰਾਜਿਆਂ ਦਾ ਮਹਾਰਾਜਾ, ਜੋਗੀਆਂ ਦਾ ਜੋਗੀ ਖਾਲਸਾ ਜੀ, ਉਹਦੇ ਵਰਗਾ ਹੋਰ ਕੋਈ ਦੂਜਾ ਸੰਸਾਰ ਉੱਤੇ ਨਹੀਂ। ਉਹ ਇੱਕ ਓੰਕਾਰ ਹੈ ਤੇ ਗੁਰੂ ਦੀ ਕਿਰਪਾ ਨਾਲ ਗੁਰ ਪ੍ਰਸਾਦ ਕਰਕੇ ਮਿਲਦਾ ਹੈ। ਉਹ ਆਦਿ ਸੱਚ ਹੈ, ਜੁਗਾਦਿ ਸੱਚ ਹੈ, ਹੈ ਭੀ ਸੱਚ ਹੈ, ਨਾਨਕ ਹੋਸੀ ਭੀ ਸੱਚ ਹੈ। ਉਹਦੀ ਵਡਿਆਈ ਕਰਿਆ ਕਰੀਏ, ਸੁੱਖ ਪ੍ਰਾਪਤ ਹੋਵੇਗਾ। ਅੱਜ ਦੀ ਜੋ ਹੱਡਬੀਤੀ ਹੈ ਖਾਲਸਾ ਜੀ, ਇਹ ਇੱਕ ਗੁਰਮੁਖ ਪਰਿਵਾਰ ਦੀ ਹੈ, ਇੱਕ ਭਾਈ ਸਾਹਿਬ ਹੁਣਾਂ ਨੇ ਸੁਣਾਉਣਾ ਕੀਤੀ ਹੈ। ਕਹਿੰਦੇ ਮਹਾਰਾਜ ਦੀ ਕਿਰਪਾ ਸਦਕਾ ਉਹ ਦੱਸਦੇ ਨੇ ਕਿ ਕਿਵੇਂ ਬਾਬਾ ਦੀਪ ਸਿੰਘ ਸਾਹਿਬ ਦੀ ਮਿਹਰ ਸਾਡੇ ਉੱਤੇ ਹੋਈ। ਭਾਈ ਸਾਹਿਬ ਇਹ ਦੱਸਦੇ ਨੇ, ਕਹਿੰਦੇ ਦਾਸ ਦੇ ਵਿਆਹ ਨੂੰ 12-13 ਸਾਲ ਹੋ ਗਏ ਨੇ। ਮੇਰੇ ਘਰ ਦੋ ਭੁਜੰਗੀ ਹੋਏ ਸੀ, ਇੱਕ ਵਿਆਹ ਤੋਂ 4 ਸਾਲ ਬਾਅਦ ਹੋਇਆ ਸੀ, ਇੱਕ 5 ਸਾਲ ਬਾਅਦ ਹੋਇਆ ਸੀ। ਤੇ ਉਹ ਦੋਵੇਂ ਚੜ੍ਹਾਈ ਕਰ ਗਏ ਸੀ। ਉਸ ਤੋਂ ਬਾਅਦ ਡਾਕਟਰਾਂ ਨੇ ਇਹ ਕਹਿ ਦਿੱਤਾ ਸੀ ਵੀ ਤੁਹਾਡੇ ਘਰ ਹੁਣ ਬੱਚਾ ਨਹੀਂ ਹੋ ਸਕਦਾ। ਉਹ ਦੋਵੇਂ ਬੱਚੇ ਆਪਰੇਸ਼ਨ ਦੇ ਨਾਲ, ਵੱਡੇ ਆਪਰੇਸ਼ਨ ਦੇ ਨਾਲ ਹੋਏ ਸੀ। ਡਾਕਟਰਾਂ ਨੇ ਇਹ ਕਹਿ ਦਿੱਤਾ ਸੀ ਵੀ ਹੁਣ ਤੁਹਾਡੇ ਘਰ ਜਿਹੜੀ ਔਲਾਦ ਨਹੀਂ ਹੋ ਸਕਦੀ। ਉਹ ਤੋਂ ਬਾਅਦ ਸਾਡੇ ਅੰਦਰ ਇਹ ਡਰ ਪੈ ਗਿਆ ਵੀ ਡਾਕਟਰਾਂ ਨੇ ਕਿਹਾ ਵੀ ਇਹਦੇ ਵਿੱਚ ਮਾਂ ਨੂੰ ਖਤਰਾ, ਇਸ ਕਰਕੇ ਨਾ ਅਸੀਂ ਟਰਾਈ ਕੀਤਾ, ਨਾ ਹੀ ਸਾਡੇ ਮਨ ਵਿੱਚ ਇਹ ਚੀਜ਼ ਆਈ। ਅਸੀਂ ਆਖਿਆ ਵੀ ਨਹੀਂ, ਸੰਸਾਰ ਜਿਹੜਾ ਹੈ ਉਹ ਐਵੇਂ ਹੀ ਚੱਲਣਾ ਹੈ ਸਾਡਾ, ਸਾਡੀ ਅੱਗੇ ਕੁੱਲ ਨਹੀਂ ਵਧਣੀ। ਤੇ ਮਹਾਰਾਜ ਦੀ ਕੋਈ ਖੇਡ ਵਰਤਣੀ ਸੀ, ਸਤਿਗੁਰਾਂ ਨੇ ਦਇਆ ਕਰਨੀ ਸੀ।
ਇੱਕ ਵਾਰ ਕਹਿੰਦੇ 10 ਕੁ ਸਾਲ ਬਾਅਦ ਅਸੀਂ ਟਰਾਈ ਕੀਤਾ ਸੀ, ਮੇਰੀ ਵਾਈਫ ਕਹਿੰਦੇ ਪ੍ਰੈਗਨੈਂਟ ਹੋ ਗਈ ਸੀ, ਪਰ 3 ਕੁ ਮਹੀਨੇ ਬਾਅਦ ਉਹਨੂੰ ਬਹੁਤ ਜ਼ਿਆਦਾ ਮੁਸ਼ਕਲ ਆਉਣ ਲੱਗ ਪਈ, ਕਈ ਪ੍ਰਕਾਰ ਦੀਆਂ ਮੁਸ਼ਕਲਾਂ, ਤੇ ਡਾਕਟਰਾਂ ਨੇ ਕਿਹਾ ਸੀ ਵੀ ਇਹ ਮਾਂ ਨਹੀਂ ਬਣ ਸਕਦੀ। ਸੋ ਖਾਲਸਾ ਜੀ, ਫਿਰ ਮਹਾਰਾਜ ਦੀ ਕਿਰਪਾ ਨਾਲ ਮੈਂ ਆਪਣੇ ਮਨ ਵਿੱਚ ਵਿਚਾਰ ਕਰਦਾ ਰਹਿੰਦਾ ਸਾਂ, ਚਿੰਤਾ ਕਰਦਾ ਸਾਂ, ਪਰ ਮੇਰੀ ਘਰਵਾਲੀ ਜਿਹੜੀ ਸੀ ਉਹ ਮਹਾਰਾਜ ਤੇ ਪੂਰਾ ਭਰੋਸਾ ਰੱਖ ਕੇ ਰਹਿੰਦੀ ਸੀ, ਬਾਣੀ ਪੜ੍ਹਦੀ ਸੀ, ਨਾਮ ਜਪਦੀ। ਉਹਨੇ ਕੀ ਕੀਤਾ, ਮਹਾਰਾਜ ਦੀ ਕਿਰਪਾ ਨਾਲ ਬਾਬਾ ਦੀਪ ਸਿੰਘ ਸਾਹਿਬ ਦੀ ਮਹਿਮਾ ਸੁਣੀ ਤੇ ਬਾਬਾ ਦੀਪ ਸਿੰਘ ਸਾਹਿਬ ਦੇ ਘਰ ਉਹ ਆਪਣੇ ਆਪ ਅਚਨਚੇਤ ਜਾਣ ਲੱਗ ਪਈ। ਜਾਂਦੀ ਰਹੀ। ਇੱਕ ਸਾਲ ਉਹਨੇ ਚੁਪਹਿਰਾ ਸਾਹਿਬ ਦੀ ਸੇਵਾ ਨਿਭਾਈ। ਇੱਕ ਸਾਲ ਉਹਨੇ ਘਰ ਵਿੱਚ ਆ ਕੇ ਲਗਾਤਾਰ ਬਾਣੀ ਘਰੇ ਵੀ ਪੜ੍ਹਨੀ, ਚੁਪਹਿਰਾ ਸਾਹਿਬ ਤੇ ਐਤਵਾਰ ਉੱਥੇ ਜਾਣਾ, ਬਾਕੀ ਇੱਕ ਹਫ਼ਤਾ ਘਰੇ ਬਾਣੀ ਪੜ੍ਹਨੀ। ਇੱਕ ਸਾਲ ਬਾਅਦ ਮਹਾਰਾਜ ਦੀ ਕਿਰਪਾ ਵਰਤੀ, ਬਾਬਾ ਦੀਪ ਸਿੰਘ ਸਾਹਿਬ ਨੇ ਕਲਾ ਵਰਤਾਈ ਤੇ ਡਾਕਟਰ ਕਹਿੰਦੇ ਸੀ ਵੀ ਹੁਣ ਤੁਸੀਂ ਟਰਾਈ ਨਾ ਕਰਿਓ, ਵੀ ਜਿਹੜੀ ਮਾਂ ਨੂੰ ਖਤਰਾ ਹੈ, ਵੀ ਫਿਰ ਸਾਨੂੰ ਨਾ ਤੁਸੀਂ ਕਿਉਂ ਅਸੀਂ ਤੁਹਾਨੂੰ ਦੱਸ ਦਿੱਤਾ। ਅਸੀਂ 4-5 ਜਗ੍ਹਾ ਡਾਕਟਰਾਂ ਤੋਂ ਪਤਾ ਕੀਤਾ ਸੀ, ਸਾਰਿਆਂ ਦਾ ਇਹੋ ਹੀ ਜਵਾਬ ਸੀ। ਪਰ ਮੇਰੀ ਘਰਵਾਲੀ ਕਹਿੰਦੀ ਸੀ ਨਹੀਂ, ਮੈਨੂੰ ਸ਼ਹੀਦ ਸਿੰਘ ਪੁੱਤ ਦੇਣਗੇ, ਮੇਰੇ ਘਰ ਔਲਾਦ ਹੋਵੇਗੀ, ਮੈਨੂੰ ਮਹਾਰਾਜ ਸੁੱਖ ਦੇਣਗੇ। ਇੱਕ ਸਾਲ ਉਹਨੇ ਸੇਵਾ ਕੀਤੀ, ਕੁਛ ਨਹੀਂ ਮੰਗਿਆ। ਇੱਕ ਸਾਲ ਮੇਰੀ ਘਰ ਦੀ ਬਾਬਾ ਦੀਪ ਸਿੰਘ ਸਾਹਿਬ ਦੇ ਘਰ ਇਹੀ ਸੇਵਾ ਕਰਨ ਜਾਂਦੀ ਸੀ, ਮਹਾਰਾਜ ਜੋ ਤੁਹਾਨੂੰ ਭਾਵੇ, ਜੋ ਤੁਹਾਨੂੰ ਭਾਵੇ। ਤੇ ਫਿਰ ਇੱਕ ਦਿਨ ਕਿਸੇ ਨੇ ਨਾ ਉਹਨੂੰ ਕਹਿ ਦਿੱਤਾ ਕੁਛ, ਕੋਈ ਗੱਲ ਖਾਲਸਾ ਜੀ, ਕਿਸੇ ਨੇ ਟਿੱਪਣੀ ਕਰ ਦਿੱਤੀ ਕਿ ਤੇਰੇ ਤੇ ਇੱਦਾਂ ਕੋਈ ਔਲਾਦ ਹੈ ਨਹੀਂ, ਕਿ ਸ਼ਾਇਦ ਕੋਈ ਵਿਆਹ ਵਿੱਚ ਗਏ ਦਾ ਦੱਸਿਆ ਸੀ ਉਹਨਾਂ ਨੇ। ਕੋਈ ਬੀਬੀਆਂ ਨੂੰ ਹੁੰਦਾ ਨਾ ਕਿ ਉਹ ਸੁਹਾਗਣਾਂ ਹੀ ਖਾਲਸਾ ਜੀ ਕੋਈ ਵਟਣਾ ਵਗੈਰਾ ਲਾਉਂਦੀਆਂ ਉੱਥੇ ਨਾ, ਇਹਨੂੰ ਕਿਸੇ ਨੇ ਨਾ ਇਹ ਕਹਿ ਦਿੱਤਾ ਵੀ ਇਹ ਜਿੱਦਾਂ ਬਾਂਝ ਹੈ, ਇਹਦੇ ਘਰ ਕਿਹੜਾ ਕੋਈ ਨਿਆਣਾ ਹੈ, ਤੇ ਇਹਨੂੰ ਨਾ ਤੁਸੀਂ ਗਾਂਹ ਕਰੋ, ਜਦੋਂ ਕੋਈ ਵਿਆਹੀ ਕੋਈ ਉਹਨਾਂ ਦੇ ਘਰ ਸ਼ਾਇਦ ਬੀਬੀ ਆਈ ਸੀ। ਇਸ ਕਰਕੇ ਉਹਦੇ ਮਨ ਵਿੱਚ ਬੜਾ ਰੋਸ ਆਇਆ ਤੇ ਜਦੋਂ ਉਹ ਵਾਲੇ ਚੁਪਹਿਰੇ ਅਗਲੇ ਐਤਵਾਰ ਗਈ ਤੇ ਉਹਨੇ ਬਾਬਾ ਦੀਪ ਸਿੰਘ ਸਾਹਿਬ ਅੱਗੇ ਬੇਨਤੀ ਕੀਤੀ ਕਿ ਬਾਬਾ ਜੀ, ਜਾਂ ਤੇ ਮੈਨੂੰ ਲੈ ਜਾਓ ਸੰਸਾਰ ਤੋਂ, ਜਾਂ ਮੈਨੂੰ ਮਹਾਰਾਜ ਜੀ ਔਲਾਦ ਬਖਸ਼ੋ। ਐਵੇਂ ਅਰਦਾਸ ਕਰਕੇ ਉਹ ਮਹਾਰਾਜ ਦੀ ਕਿਰਪਾ ਨਾਲ ਉਹਨੇ ਪਤਾ ਨਹੀਂ ਕਿਹੜਾ ਪਾਠ ਮਹਾਰਾਜ ਦੇ ਚਰਨਾਂ ਵਿੱਚ ਰੱਖਿਆ, ਭਾਈ ਸਾਹਿਬ ਦੱਸਦੇ, ਕਹਿੰਦੇ ਉਹਨੇ ਰਾਤ 12 ਵਜੇ ਤੱਕ ਬਾਣੀ ਪੜ੍ਹੀ ਜਾਣੀ, 12 ਵਜੇ ਉਹਨੇ ਸੌਣਾ, 4 ਵਜੇ ਫਿਰ ਉੱਠ ਪੈਣਾ। ਐਵੇਂ ਮਹਾਰਾਜ ਦੀ ਕਿਰਪਾ ਨਾਲ ਉਹ ਬਾਣੀ ਪੜ੍ਹਨ ਲੱਗ ਪਈ। ਸਤਿਗੁਰਾਂ ਦੀ ਦਇਆ ਹੋਈ, 13 ਕੁ ਸਾਲ ਹੋ ਗਏ ਸੀ, 12-13, ਮੇਰੀ ਘਰਵਾਲੀ ਫਿਰ ਤੋਂ ਪ੍ਰੈਗਨੈਂਟ ਹੋਈ, ਸਾਰੇ ਟੈਸਟ ਕਰਾਏ। ਮਹਾਰਾਜ ਦੀ ਕਿਰਪਾ ਨਾਲ ਉਸ ਦਿਨ ਉਹਨੇ ਬਾਬਾ ਦੀਪ ਸਿੰਘ ਸਾਹਿਬ ਦੇ ਚਰਨਾਂ ਵਿੱਚ ਇਹ ਅਰਦਾਸ ਕੀਤੀ ਕਿ ਮਹਾਰਾਜ ਜੀ, ਜੇ ਹੁਣ ਮੇਰਾ ਬੱਚਾ ਨਾ ਬਚਿਆ ਤੇ ਸਤਿਗੁਰ ਸੱਚੇ ਪਾਤਸ਼ਾਹ ਮਹਾਰਾਜ ਜੀ ਮੇਰਾ ਭਰੋਸਾ ਡੋਲ ਜਾਵੇਗਾ। ਤੇ ਬਾਬਾ ਦੀਪ ਸਿੰਘ ਸਾਹਿਬ ਨੇ ਐਸੀ ਖਾਲਸਾ ਜੀ ਕਲਾ ਵਰਤਾਈ, ਉਹ ਭਾਈ ਸਾਹਿਬ ਦੱਸਦੇ ਜਿੱਥੇ ਡਾਕਟਰ ਕਹਿੰਦੇ ਸੀ ਤੁਹਾਡੇ ਹੁਣ ਨਿਆਣਾ ਨਹੀਂ ਹੋ ਸਕਦਾ, ਮਹਾਰਾਜ ਦੀ ਕਿਰਪਾ ਨਾਲ ਜੁੜਵੇ ਖਾਲਸਾ ਜੀ ਉਹਦੇ ਘਰ ਪੁੱਤ ਹੋਏ, ਦੋ ਜੁੜਵੇ ਉਹ ਭੈਣ ਦੇ ਘਰ ਪੁੱਤ ਹੋਏ, ਦੋ ਜੁੜਵਾ। ਇਹ ਬਾਬਾ ਦੀਪ ਸਿੰਘ ਸਾਹਿਬ ਨੇ ਕਲਾ ਵਰਤਾਈ। ਸੋ ਮਹਾਰਾਜ ਖਾਲਸਾ ਜੀ ਬੜੇ ਸੁੱਖ ਦਿੰਦੇ ਹਨ। ਸਾਨੂੰ ਇਹ ਚੀਜ਼ ਦਾ ਭੁਲੇਖਾ ਕਿ ਸਾਨੂੰ ਮਹਾਰਾਜ ਸੁੱਖ ਨਹੀਂ ਦੇਵੇਗਾ। ਅਸੀਂ ਬਾਣੀ ਪੜ੍ਹਦੇ ਹਾਂ, ਪਤਾ ਨਹੀਂ ਮਹਾਰਾਜ ਦੇ ਦਰ ਕਬੂਲੀ ਜਾਣੀ ਹੈ ਜਾਂ ਨਹੀਂ ਜਾਣੀ। ਮਹਾਰਾਜ ਤੇ ਸਦਾ ਹੀ ਖਾਲਸਾ ਜੀ ਸੁੱਖ ਦਿੰਦੇ, ਭਲਾ ਮਨਾਉਂਦੇ ਹਨ।
ਪਰ ਜਿਹੜਾ ਭਰੋਸਾ ਰੱਖੇ। ਉਹ ਭੈਣ ਨੇ, ਉਹ ਭਾਈ ਸਾਹਿਬ ਦੱਸਦੇ ਕਿ ਮੇਰੀ ਘਰਵਾਲੀ ਨੇ ਬਹੁਤ ਜਿਹੜੇ ਬਾਣੀ ਪੜ੍ਹੀ, ਕਹਿੰਦੀ ਉਹ ਦੱਸਣਾ ਤੇ ਉਹ ਚਾਹੁੰਦੀ ਸੀ। ਮੈਂ ਵੀਰ ਨੂੰ ਪੁੱਛਿਆ ਵੀ ਉਹਨਾਂ ਨੇ ਕਿਉਂ ਨਹੀਂ ਦੱਸਿਆ? ਕਹਿੰਦੇ ਵੀ ਉਹ ਦੱਸਣਾ ਤੇ ਉਹ ਚਾਹੁੰਦੇ ਸੀ, ਪਰ ਉਹ ਕਹਿੰਦੇ ਸੀ ਤੁਸੀਂ ਦੱਸ ਦਿਓ। ਤੇ ਅਸੀਂ ਤੁਹਾਡੀਆਂ ਹੱਡ ਬੀਤੀਆਂ ਤੁਹਾਡੇ ਚੈਨਲ ਤੋਂ ਬਹੁਤ ਸਮੇਂ ਦੇ ਸੁਣਦੇ ਹਾਂ। ਬੜੀ ਮਹਾਰਾਜ ਨੇ ਸਾਡੇ ਤੇ ਕਿਰਪਾ ਕੀਤੀ। ਮੇਰੇ ਘਰ ਹੁਣ ਦੋ ਭੁਜੰਗੀ ਨੇ। ਮੇਰੇ ਦੋ ਭੁਜੰਗੀ ਪਹਿਲਾਂ ਪੂਰੇ ਹੋਏ। ਬਾਬਾ ਦੀਪ ਸਿੰਘ ਸਾਹਿਬ ਦੇ ਘਰ ਮੇਰੀ ਘਰਵਾਲੀ ਜਾਣ ਲੱਗੀ, ਸੇਵਾ ਕਰਨ ਲੱਗੀ, ਅਜੇ ਕਿ ਮੈਂ ਟੋਕਦਾ ਸਾਂ। ਤੇ ਜਦੋਂ ਮੇਰੀ ਘਰਵਾਲੀ ਪ੍ਰੈਗਨੈਂਟ ਹੋਈ, ਮੈਂ ਇਹਨੂੰ ਸਮਝਾਉਂਦਾ ਵੀ ਸਾਂ ਵੀ ਆਪਾਂ ਐਵੇਂ ਰਿਸਕ ਲੈ ਲਿਆ ਕਿ ਤੇਰੀ ਜਾਨ ਨੂੰ ਖਤਰਾ ਬਣ ਆਊਗਾ। ਤੇ ਇਹ ਮੈਨੂੰ ਕਹਿੰਦੀ ਹੁੰਦੀ ਸੀ, ਤੁਸੀਂ ਫਿਕਰ ਨਾ ਕਰੋ, ਤੁਸੀਂ ਵਾਹਿਗੁਰੂ ਵਾਹਿਗੁਰੂ ਕਰਿਆ ਕਰੋ, ਮੈਨੂੰ ਬਾਬਾ ਦੀਪ ਸਿੰਘ ਸਾਹਿਬ ਤੇ ਬੜਾ ਭਰੋਸਾ, ਮੈਨੂੰ ਕੁਝ ਨਹੀਂ ਹੋਣ ਦਿੰਦੇ। ਜੇ ਸ਼ਹੀਦਾਂ ਨੇ ਮੈਨੂੰ ਕੁਝ ਕਰਨਾ ਹੈ ਨਾ, ਫਿਰ ਮੇਰੀ ਐਵੇਂ ਲਿਖੀ ਹੋਵੇਗੀ, ਪਰ ਮੈਨੂੰ ਭਰੋਸਾ ਹੈ ਕਿ ਬਾਬਾ ਦੀਪ ਸਿੰਘ ਸਾਹਿਬ ਮੈਨੂੰ ਕੁਛ ਨਹੀਂ ਹੋਣ ਦੇਣਗੇ। ਇੰਨਾ ਭਰੋਸਾ ਖਾਲਸਾ ਜੀ ਭੈਣ ਨੇ ਬਾਬਾ ਦੀਪ ਸਿੰਘ ਸਾਹਿਬ ਉੱਤੇ ਕੀਤਾ ਤੇ ਬਾਬਾ ਦੀਪ ਸਿੰਘ ਸਾਹਿਬ ਨੇ ਦੋਵਾਂ ਪੁੱਤਰਾਂ ਦੇ ਨਾਲ ਉਹਦੀ ਝੋਲੀ ਭਰ ਦਿੱਤੀ। ਸੋ ਮਹਾਰਾਜ ਦੀ ਕਿਰਪਾ ਖਾਲਸਾ ਜੀ, ਬੜੀ ਇਹੋ ਜਿਹੀ ਸੰਗਤ ਮਹਾਰਾਜ ਦੇ ਘਰ ਆਉਂਦੀ ਜੇ। ਇਹ ਤੁਹਾਨੂੰ ਭੁਲੇਖਾ ਕਦੇ ਮੈਂ ਆ ਜਿਹੜੀਆਂ ਹੱਡ ਬੀਤੀਆਂ ਆਪਾਂ ਸੁਣਾਉਂਦੇ ਤੇ ਕੁਛ ਵੀ ਨਹੀਂ, ਕਈ ਹੱਡ ਬੀਤੀਆਂ ਤੇ ਸਾਹਮਣੇ ਨਹੀਂ ਆਉਂਦੀਆਂ ਖਾਲਸਾ ਜੀ। ਇਹੋ ਇਹੋ ਜਿਹੀਆਂ ਹੱਡ ਬੀਤੀਆਂ ਨੇ, ਇਹੋ ਇਹੋ ਜਿਹੀ ਉੱਥੇ ਸੰਗਤ ਆਉਂਦੀ ਆ ਜਿਨ੍ਹਾਂ ਨੂੰ ਮਹਾਰਾਜ ਨੇ ਬੜਾ ਕੁਝ ਦਿੱਤਾ, ਬਹੁਤ ਕੁਛ ਮਹਾਰਾਜ ਨੇ ਬਖਸ਼ਿਆ ਖਾਲਸਾ ਜੀ। ਇੱਕ ਦਿਨ ਇੱਕ ਭਾਈ ਸਾਹਿਬ ਹੁਣਾਂ ਦਾ ਫੋਨ ਆਇਆ ਸੀ, ਉਹ ਮੈਨੂੰ ਆਪਣੀ ਹੱਡ ਬੀਤੀ ਸੁਣਾਉਣ ਲੱਗ ਪਏ। ਥੋੜ੍ਹੀ ਜਿਹੀ ਮੈਂ ਸੁਣੀ ਉਹਨਾਂ ਕੋਲੋਂ, ਤੇ ਮੈਂ ਜੇ ਉਹ ਵੀਡੀਓ ਸੁਣਦੇ ਹੋਣ ਤਾਂ ਮੈਂ ਬੇਨਤੀ ਕਰਦਾ ਭਾਈ ਮੈਨੂੰ ਫੇਰ ਫੋਨ ਕਰਿਓ। ਉਹਨਾਂ ਦਾ ਨੰਬਰ ਨਹੀਂ ਖਾਲਸਾ ਜੀ ਮੈਨੂੰ ਬਾਅਦ ਵਿੱਚ ਮਿਲਿਆ, ਤੇ ਉਹਨਾਂ ਨੂੰ ਵੀ ਕੋਈ ਜ਼ਰੂਰੀ ਕਾਰਜ ਪੈ ਗਿਆ ਤੇ ਕਹਿੰਦੇ ਸੀ ਬਾਅਦ ਵਿੱਚ ਫੋਨ ਕਰਾਂਗੇ, ਪਰ ਬਾਅਦ ਵਿੱਚ ਫੋਨ ਨਹੀਂ ਆਇਆ ਖਾਲਸਾ ਜੀ। ਉਹਨਾਂ ਦੀ ਬੜੀ ਵੱਡੀ ਮਹਾਰਾਜ ਸੱਚੇ ਪਾਤਸ਼ਾਹ ਨੇ ਵੱਡੀ ਬਿਮਾਰੀ, ਲਾ ਇਲਾਜ ਬਿਮਾਰੀ ਮਹਾਰਾਜ ਨੇ ਕਿਰਪਾ ਕਰਕੇ ਠੀਕ ਕੀਤੀ ਬਾਬਾ ਦੀਪ ਸਿੰਘ ਸਾਹਿਬ ਨੇ। ਬਹੁਤ ਕੁਛ ਹੈ, ਬੜਾ ਕੁਛ ਮਹਾਰਾਜ ਕਲਗੀਧਰ ਸਵਾਮੀ ਦੀ ਕਿਰਪਾ ਸਦਕਾ ਸ਼ਹੀਦਾਂ ਨੂੰ ਮਹਾਰਾਜ ਨੇ ਇੰਨੀਆਂ ਤਾਕਤਾਂ ਬਖਸ਼ੀਆਂ। ਤੇ ਖਾਲਸਾ ਜੀ ਅੱਜ ਸ਼ਹੀਦ ਸਿੰਘਾਂ ਦੇ ਦਰਾਂ ਤੋਂ ਬਹੁਤ ਰਹਿਮਤਾਂ ਬਰਸ ਰਹੀਆਂ। ਤੇ ਇਹ ਮਹਾਰਾਜ ਦੇ ਕੌਤਕ ਸੱਚੇ ਪਾਤਸ਼ਾਹ ਦੇ ਵਰਤ ਰਹੇ ਖਾਲਸਾ ਜੀ। ਸਤਿਗੁਰੂ ਦੀਨ ਦੁਨੀ ਦੇ ਮਾਲਕ, ਸਾਰਿਆਂ ਨੂੰ ਸੁੱਖ ਦੇਣ ਵਾਲੇ ਦਾਤੇ, ਕਿਉਂਕਿ ਉਹਦੇ ਹੱਥ ਵਿੱਚ ਖਾਲਸਾ ਜੀ ਸਾਰਾ ਕੁਛ ਹੈ। ਸੋ ਇਸ ਕਰਕੇ ਮਹਾਰਾਜ ਸੱਚੇ ਪਾਤਸ਼ਾਹ ਜੀਆਂ ਨੂੰ ਧੰਨ ਧੰਨ ਹੀ ਆਖੀਏ, ਕਿਉਂਕਿ ਉਹ ਸਾਰਿਆਂ ਖੰਡਾਂ ਬ੍ਰਹਮੰਡਾਂ ਦਾ ਦਾਤਾ ਹੈ, ਸਾਰਿਆਂ ਜੀਆਂ ਨੂੰ ਖਾਲਸਾ ਜੀ ਸੁਣਨ ਵਾਲਾ, ਸਾਰਿਆਂ ਨੂੰ ਖਾਲਸਾ ਜੀ ਉਹ ਵੇਖਦਾ। ਤੇ ਗੁਰੂ ਨਾਨਕ ਸਾਹਿਬ ਦਾ ਘਰ ਹੀ ਐਸਾ ਹੈ, ਇੱਥੇ ਖਾਲਸਾ ਜੀ ਬੁਰਿਆਂ ਨੂੰ ਤਾਰਿਆ ਜਾਂਦਾ। ਕਿਸੇ ਸਿਆਣੇ ਨੇ ਆਖਿਆ ਹੈ ਨਾ, ਬੁਰੇ ਨਾਲ ਬੁਰਿਆਈ ਕਰਨੀ ਮੁਆਫ ਕਰਨ ਕਈ ਸਿਆਣੇ, ਬੁਰੇ ਲਈ ਫਿਰ ਨੇਕੀ ਕਰਨੀ ਇਹ ਸਿਰਫ ਗੁਰੂ ਨਾਨਕ ਜਾਣੇ। ਇਹ ਬਚਨ ਆਉਂਦੇ ਖਾਲਸਾ ਜੀ ਮਹਾਰਾਜ ਜੀਆਂ ਦੇ ਕਿਸੇ ਗੁਰਮੁਖ ਨੇ ਲਿਖਣਾ ਕੀਤੇ। ਸੋ ਇਸ ਕਰਕੇ ਆਪਾਂ ਵੀ ਅਰਦਾਸ ਕਰੀਏ ਕਿ ਹੇ ਸੱਚੇ ਪਾਤਸ਼ਾਹ ਜੀ, ਪਿਛਲੇ ਔਗਣ ਬਖਸ਼ ਲਏ, ਹਰਿ ਆਗੈ ਮਾਰਗ ਪਾਵੇ। ਬਚਨ ਆਉਂਦੇ ਮਹਾਰਾਜ ਕੋਲੋਂ ਇਹੋ ਮੰਗੀਏ, ਮਹਾਰਾਜ ਜੀ ਅੱਗੇ ਮਾਰਗ ਪਾਵੋ, ਸੱਚੇ ਪਾਤਸ਼ਾਹ ਜੀ ਕਿਰਪਾ ਕਰੋ, ਅਸੀਂ ਮੂਰਖ ਸਾਂ, ਸਾਨੂੰ ਮੂਰਖਾਂ ਨੂੰ ਮਹਾਰਾਜ ਜੀ ਆਪਣੇ ਚਰਨਾਂ ਨਾਲ ਜੋੜ ਕੇ ਚਤੁਰ ਬਣਾ ਲਓ, ਆਪਣੇ ਚਰਨਾਂ ਕਮਲਾਂ ਦਾ ਪਿਆਰ ਬਖਸ਼ ਕੇ ਮਹਾਰਾਜ ਆਪਣੇ ਬਣਾ ਲਵੋ। ਸੋ ਇਸ ਕਰਕੇ ਸਤਿਗੁਰਾਂ ਦਾ ਨਾਮ ਧਿਆਈਏ। ਗੁਰੂ ਮਹਾਰਾਜ ਦਾ ਨਾਮ ਜਪਣ ਵਾਲੇ ਨੂੰ ਖਾਲਸਾ ਜੀ ਬਹੁਤ ਕੁਝ ਪ੍ਰਾਪਤ ਹੁੰਦਾ, ਸੁੱਖ ਪ੍ਰਾਪਤ ਹੁੰਦਾ। ਨਹੀਂ ਤੇ ਖਾਲਸਾ ਜੀ ਆਪਾਂ ਫਿਰ ਗਰਭ ਦੀ ਜਿਹੜੀ ਯਾਤਰਾ ਉਹਦੇ ਵਿੱਚ ਪੈ ਗਏ ਤੇ ਫਿਰ ਔਖਾ ਹੋ ਜਾਵੇਗਾ। 84 ਦਾ ਗੇੜ ਬਹੁਤ ਵੱਡਾ। ਸੋ ਮਹਾਰਾਜ ਦਾਤੇ ਨੂੰ ਸਿਮਰੀਏ, ਜਿਹਦੀ ਕਿਰਪਾ ਨਾਲ ਸਾਨੂੰ ਅੰਨ ਮਿਲਦਾ ਹੈ, ਜਿਹਦੀ ਕਿਰਪਾ ਨਾਲ ਸਭ ਕੁਝ ਪ੍ਰਾਪਤ ਹੁੰਦਾ ਹੈ। ਤੂੰ ਦਾਤਾ ਦਾਤਾਰ ਤੇਰਾ ਦਿੱਤਾ ਖਾਵਣਾ, ਇਹ ਸ਼ਬਦ ਪੜ੍ਹ ਕੇ ਖਾਲਸਾ ਜੀ ਅੰਨ ਪ੍ਰਸ਼ਾਦਾ ਖਾਇਆ ਕਰੀਏ, ਕਿਉਂਕਿ ਦਾਤਾ ਦੇਣ ਵਾਲਾ ਵਾਹਿਗੁਰੂ ਇੱਕੋ ਹੀ ਇੱਕ ਹੈ। ਸੋ ਇਸ ਕਰਕੇ ਸਾਰੇ ਥਾਂ ਉਹ ਹਾਜ਼ਰ ਨਾਜ਼ਰ ਹੈ। ਮਹਾਰਾਜ ਕਿਰਪਾ ਕਰਨ, ਸਾਰਿਆਂ ਨੂੰ ਚੜ੍ਹਦੀ ਕਲਾ, ਗੁਰੂ ਗਰੀਬ ਨਵਾਜ ਅੰਤਰਜਾਮੀ ਸਤਿਗੁਰੂ ਬਖਸ਼ਣ, ਭੁੱਲਾਂ ਦੀ ਖਿਮਾ ਬਖਸ਼ ਦੇਣੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।